ਕਿਸਾ ਸੋਸਾਇਟੀ ਆ ਇਟਲੀ ਦੀ ਸਾਡੇ ਵੀਰਾਂ ਨੇ ਬਹੁਤ ਵਧੀਆ ਸੰਸਕਾ ਬਣਾਈ ਹੈ ਇਹ ਸੰਸਕਾ ਸਾਡੇ ਸਿੱਖ ਕੌਮ ਦੇ ਕਲਚਰ ਨੂੰ ਸਾਡੇ ਸਭਿਆਚਾਰ ਨੂੰ ਸਾਡੇ ਵਿਰਸੇ ਨੂੰ ਦੁਨੀਆ ਨੂੰ ਇਥੋਂ ਦੀਆਂ ਬਸ਼ਾ ਹਵਾਂ ਦੇ ਵਿੱਚ ਦੱਸਣ ਦੇ ਵਾਸਤੇ ਤਤਪਰ ਹੈ ਕਿ ਸਾਡਾ ਵਿਰਸਾ ਕੀ ਹੈ ਸਾਡਾ ਸਭਿਆਚਾਰ ਕੀ ਹੈ ਸਾਡਾ ਧਰਮ ਕੀ ਹੈ ਤੇ ਇਹਨਾਂ ਦੇ ਵੱਲੋਂ ਬੜਾ ਸਮੇਂ ਸਮੇਂ ਤੇ ਉਦਮ ਕੀਤਾ ਜਾਂਦਾ ਹੈ ਕਿ ਆਪਣੇ ਧਰਮ ਦੀ ਸੰਗਿ الليਗੇ ਸਾਹਮਣੇ ਅਸੀਂ ਪੇਸ਼ ਕਰਕੇ ਉਹਦੇ ਬਾਅਦ ਸਭਾ ਵਿੱਚ ਇਹਨਾਂ ਵੱਲੋਂ ਬਹੁਤ ਸਾਰੀਆਂ ਕਿਤਾਬਾਂ ਕੋਸ਼ੀਆਂ ਦਿੱਤੀਆਂ ਅਜਿਹੇ ਉਹਨੇ ਭਾਈ ਸਾਹਿਬ ਨੂੰ ਨਿਸਰ ਦੱਸ ਕੇ ਗਏ ਹਨ ਕਿ ਇੱਥੇ ਬੱਚਿਆਂ ਦਾ ਉਹਨੇ ਕੋਈ ਮੁਕਾਬਲਾ ਕਰਾਉਣਾ ਚਾਹੁੰਦੇ ਆ 15 ਤੋਂ 35 ਸਾਲ ਦਾ ਧਰਮ ਦੇ ਨਾਲ ਸੰਬੰਧਤ ਹੈ ਇਹ ਉਹਨਾਂ ਸਾਰਾ ਸਭ ਦੱਸਿਆ ਹੈ ਕਿ ਉਹਦੇ ਵਿੱਚ ਤੁਸੀਂ ਜੇ ਪੇਂਟਿੰਗ ਹੈ ਜੇ ਫੋਟੋਗ੍ਰਾਫੀ ਹੈ ਜਾਂ ਤੁਹਾਡੀ ਕਦੇ ਕੋਈ ਕਲਾ ਹੈ ਉਹਦੇ ਹਿਸਾਬ ਦੇ ਨਾਲ ਆਪਣੇ ਧਰਮ ਨੂੰ ਪਰਪੋਰ ਕਰਦਿਆਂ ਹੋਇਆ ਆਪਣੇ ਧਰਮ ਦੀ ਪਰਤੀ ਵੀ ਰਿਆ ਕਰਦਿਆਂ ਹੋਇਆ ਭਾਗ ਲੈ ਸਕਦੇ ਆ ਸਾਡੇ ਬੱਚੇ ਜਿਹੜੇ ਇੱਥੇ ਪੜ੍ਹੇ ਆ ਉਹਨਾਂ ਨੂੰ ਇਥੋਂ ਦੀ ਬੋਲੀ ਆਉਂਦੀ ਹੈ ਡਾਕਟਰ ਉਹਨਾਂ ਨੂੰ ਪੰਜਾਬੀ ਗੁਰਮੁਖੀ ਪੜ੍ਹਦੀ ਨਹੀਂ ਆਉਂਦੀ ਹੋਰ ਲਿੰਦੇ ਘਰ ਦੇ ਵਿੱਚ ਉਹਨਾਂ ਨੂੰ ਪੰਜਾਬੀ ਦਾ ਇਤਿਹਾਸ ਦੇ ਪਤਾ ਨਹੀਂ ਲੱਗਣਾ ਉਹਨਾਂ ਨੂੰ ਆਪਣੇ ਘਾਸ ਨੂੰ ਜਾਣਨ ਵਾਸਤੇ ਇਥੋਂ ਦੀ ਬੋਲੀ ਵਿੱਚ ਇਤਿਹਾਸ ਮਿਲੇ ਉਹ ਬੋਲੀ ਦਾ ਜਿਹੜਾ ਇਤਿਹਾਸ ਤਕ ਪੂਰਾ ਸਿੱਖਦੇ ਸਾਡੀ ਸੈਟੀ ਦੇ ਵੱਲੋਂ ਇਹ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਹੈ ਉਹਨੂੰ ਸ਼ਾਪਕੇ ਦਾ ਇਤਿਹਾਸ ਇੱਕ ਪੂਰਾ ਸਿੱਖ ਜਿਹੜੀ ਸਾਡੀ ਸੈਟ ਬਣੀ ਹੈ ਇਹ ਇਹਨਾਂ ਨੇ ਘਾਹ ਸ਼ਾਪਿਆ ਬਣਾਇਆ ਸੋ ਨੌਜਵਾਨੀ ਨੂੰ ਉਤਸ਼ਾਹ ਕਰਨਾ ਇੱਥੇ ਸਮਰਥ ਕਰੇ ਇਹਨਾਂ ਦਾ ਪਾੜਨ ਵਾਸਤੇ ਕਿਤਾਬਾਂ ਲੈ ਕੇ ਜਾਓ ਪਹਿਲਾਂ ਕਿ ਉਹਦਾ ਸਿੱਖਾ ਲਿਆ ਕਰੋ ਉਹਨਾਂ ਨੂੰ ਪੜਿਓ ਕਿਤਾਬਾਂ ਪੜ੍ਹ ਕੇ ਸਾਨੂੰ ਸਾਡੇ ਬਹਾਦਰ ਦਾ ਪਤਾ ਲੱਗੇ ਕਈ ਵਾਰੀ ਬੱਚੇ ਸਾਨੂੰ ਜਦੋਂ ਸਟੇਸ਼ਨਾਂ ਤੋਂ ਲਾਈਨ ਵਾਸਤੇ ਜਾਂਦੇ ਆ ਇਸ ਨੂੰ ਉਹਨੂੰ ਪੁੱਛਦੇ ਆ ਕੋਈ ਇਤਿਹਾਸ ਦੇ ਬਾਰੇ ਪਤਾ ਹੈ ਉਹ ਕਹਿੰਦੇ ਨਹੀਂ ਜੀ ਸਾਨੂੰ ਪਤਾ ਨਹੀਂ ਮੈਂ ਕਿਉਂਕਿ ਕਿੰਦਰ ਸਾਨੂੰ ਪੜ੍ਹਨਾ ਨਹੀਂ ਆਉਂਦਾ ਤੁਹਾ ਨੂੰ ਅਕਸਰ ਕਿਹਾ ਹੁੰਦਾ ਕਿ ਕਲਕੁੰਡਾ ਸਿੱਖ ਵੱਲੋਂ ਕਿਤਾਬਾਂ ਛਾਪੀਆਂ ਗੁਰਦੁਆਰਿਆਂ ਦੇ ਵਿੱਚ ਪਈਆਂ ਨੇ ਤੁਸੀਂ ਗੁਰੂ ਘਰ ਵਿੱਚ ਜਾ ਕੇ ਪਾਲੀਆਨ ਭਾਸ਼ਾ ਵਿੱਚ ਆਪਣਾ ਇਤਿਹਾਸ ਮੰਗਿਓ ਉਹ ਅਗਦੇ ਇਤਿਹਾਸ ਮਿਲੇਗਾ ਜਿਹੜੇ ਗੁਰੂ ਘਰ ਕੋਲੇ ਨਾ ਹੋਵੇ ਉਹਨਾਂ ਕਿਉਂ ਕਲਕੁੰਡਾ ਸਿੱਖ ਦਾ ਸੰਮਰਕ ਕਰਨ ਉਹ ਕਿਤਾਬਾਂ ਤੁਹਾਨੂੰ ਦੇ ਕੇ ਜਾਣਗੇ ਕਿ ਕਲਕੁੰਡਾ ਸਿੱਖ ਸੈਦੀ ਵਾਲੇ ਵੀਰ ਸਭੀ ਸਿਮਰਤੀ ਸਿੰਘ ਹੋਣੇ ਉਹ ਵੀ ਪਹੁੰਚੇ ਹੈ ਇਹ ਇਤਿਹਾਸ ਦੇ ਵਾਸਤੇ ਖੜੇ ਰੱਥੇ ਯਾਤਰ ਕੀਤੇ ਜਾ ਰਹੇ ਹੈ ਉੱਥੇ ਜਦੋਂ ਇਤਿਹਾਸ ਦੀ ਗੱਲ ਕਰਦੇ ਆ ਕਿ ਇਹਨਾਂ ਨੂੰ ਫਿਰ ਸਨੇਹੇ ਮੜਦੇ ਆ ਵੀ ਤੁਸੀਂ ਆਪਣੇ ਘਰ ਦੀ ਗੱਲ ਕਰਦੇ ਹੋ ਉਹ ਤੇ ਵੀ ਜਿਹੜੀ ਮੈਨੂੰ ਦੱਸਦੇ ਸੀ ਕਹਿੰਦੇ ਨਗਰ ਕੀਰਤਨ ਆ ਅਸੀਂ ਆਪਣੇ ਘਰਾਂ ਦੇ ਪ੍ਰਚਾਰ ਦਾ ਬਹੁਤ ਵੱਡਾ ਇਹ ਵੀ ਇੱਕ ਸਾਡਾ ਉਪਰਾਲਾ ਇਸੀਆਂ ਪੱਗਾਂ ਬਾਰੇ ਇਹਨਾਂ ਨੂੰ ਦੱਸ ਸਕੀਏ ਕਿਉਂਕਿ ਬੜੀ ਹੈਰਾਨੀ ਹੁੰਦੀ ਹੈ ਜੇ ਵੀ ਜਦੋਂ ਅਸੀਂ ਰੇਲਵੇ ਵਿੱਚ ਕਿਤੇ ਸਫ਼ਰ ਕਰਦੇ ਹਈਏ ਸਾਨੂੰ ਕੋਈ ਵੀ ਮਿਲਦੇ ਆ ਉਹ ਵੀ ਕਾਬੂ ਨੇ ਆ ਸਾਨੂੰ ਆ ਕੇ ਕਹਿਣ ਕਿ ਸਲਾਮ ਅਲੈਕਮ ਵਾਲ ਤੇ ਅਸੀਂ ਕੋਲੋਂ ਹਸ ਪਈਦਾ ਉਹ ਕਹਿੰਦੇ ਤੁਸੀਂ ਫਿਰ ਪਾਕਿਸਤਾਨੀ ਨਹੀਂ ਤੁਸੀਂ ਮੁਸਲਮਾਨ ਨਹੀਂ ਅਸੀਂ ਕਹਾਂ ਨਹੀਂ ਤੁਸੀਂ ਕੌਣ ਹੋ ਵੀ ਅਸੀਂ ਕਹਿੰਦਾ ਵੀ ਅਸੀਂ ਸਿੱਖਾਂ ਉਹ ਕਹਿੰਦੇ ਕੌਣ ਹੁੰਦੇ ਨੇ ਸਿੱਖਾਂ ਇਹਨਾਂ ਨੂੰ ਦੱਸਣਾ ਪੈਂਦਾ ਹੈ ਅਜੇ ਉਹਨਾਂ ਨੂੰ ਸਾਡੀ ਪਹਿਚਾਣ ਨਹੀਂ ਆਈ ਪੂਰੀ ਤਰ੍ਹਾਂ ਵੀ ਸਿੱਖ ਕੌਣ ਕੀ ਹੈ ਕਿ ਜਦੋਂ ਉਹਨਾਂ ਨੂੰ ਪਤਾ ਹੋਵੇ ਫਿਰ ਉਹਨਾਂ ਨੂੰ ਵਾਹਿਗੁਰੂ ਦਾ ਖਾਲਸਾ ਪਤਾ ਹੋਵੇ ਕਿ ਵਾਹਿਗੁਰੂ ਨੀਕਾ ਖਾਲਸਾ ਵਾਹਿਗੁਰੂ ਨੀਕੀ ਖੱਤੇ ਕਰਨ ਵਾਲਾ ਅਸੀਂ ਬੋਲੇ ਸੋਨਿਹਾਲ ਸਾਫੀ ਅਦਾਲ ਦੇ ਨਾਲੇ ਖੜ੍ਹਣ ਵਾਲੇ ਹਾਂ ਕਿ ਸਾਡੇ ਕੋਲੇ ਸਤਿਗੁਰਾਂ ਦੀ ਬਖਸ਼ਿਸ਼ ਹੈ ਇਹ ਦਸਤਾਰ ਉਹਨਾਂ ਨੂੰ ਅਸੀਂ ਦੱਸੀਏ ਤੇ ਉਹਨਾਂ ਨੇ ਤਹਾਨ ਦੇ ਬਾਰੇ ਪੁੱਛਿਆ ਕਿ ਨਾ ਜੇ ਸਾਡੇ ਬੱਚਿਆਂ ਨੂੰ ਸਕੂਲਾਂ ਵਿੱਚ ਆਪ ਨੂੰ ਤਹਾਨ ਦਾ ਹੋਵੇਗਾ ਜਿਹੜੇ ਬੱਚੇ ਪੜ੍ਹਦੇ ਆ ਸਕੂਲਾਂ ਚ ਉਹ ਤਹਾਨ ਦੀ ਜਾਣਕਾਰੀ ਹਾਸਲ ਕੀਤੀ ਹੋਏ ਕੀ ਤੇ ਦੱਸ ਸਕਦੇ ਆ ਅਸੀਂ ਨਗਰ ਕੀਰਤਨ ਕਰਦੇ ਆ ਉਸ ਤਹਾਨ ਨੂੰ ਦੱਸਣ ਵਾਸਤੇ ਪਰ ਉੱਥੇ ਵੀ ਅਸੀਂ ਸਨਿਹਾਂ ਉਦਾਂ ਦਾ ਦੇਖ ਕੇ ਆ ਜਾਂਦੇ ਆ ਜਿਹੜਾ ਸਨਿਹਾਂ ਕੋਈ ਵਧੀਆ ਸਨਿਹਾਂ ਨਹੀਂ ਜਾਂਦਾ ਜਦੋਂ ਉੱਥੇ ਵੱਟਾ ਰਾਤ ਰਾਤ ਪਰਾਂ ਦੇ ਸਦਾਲ ਲੱਗੇ ਹੁੰਦੇ ਆ ਤਾਂ ਸਦਾਲਾਂ 'ਤੇ ਅਸੀਂ ਰੱਜੇ ਪੁੰਜੇ ਵੀ ਢੀੜੇ ਦਾ ਵਾਦੁੰਨੇ ਆ ਜਿੱਦਾ ਕਈਆਂ ਨਰਾਂ ਦੇ ਕੁੱਤੇ ਪਈਏ ਆਪ ਵੀ ਉਹਦੇ ਖੋਖੋ ਕੇ ਖਾਂਦੇ ਆ ਤੇ ਉਹ ਵੀ ਨਾ ਬਣਾ ਕੇ ਇਹਨਾਂ ਨੂੰ ਖਾਉਂਦੇ ਆ ਨਕੂਰੇ ਵਾੜਾ ਨੂੰ ਵੀ ਵੀ ਤੁਸੀਂ ਤੇ ਕਹਿੰਦੇ ਹੋ ਸਾਡਾ ਧਰਮ ਜਿਹੜਾ ਹੈ ਇਹ ਦੂਜਿਆਂ ਨੂੰ ਭੁਗਿਆ ਪ੍ਰਸ਼ਾਦਾ ਸ਼ਿਖਾਉਂਦਾ ਹੈ ਲੋੜਵੰਦਾ ਨੂੰ ਪਾਧਤ ਕਰਦਾ ਹੈ ਤੇ ਇਹਦੇ ਤੁਸੀਂ ਆਪ ਹੀ ਬਣਾ ਲਿਓ ਤੇ ਆਪ ਹੀ ਖੋਖੋ ਕੇ ਖਾਈ ਜੰਦੇ ਆ ਤੇ ਰੀੜੇ ਤੇ ਬੈਠੀ ਜੰਦੇ ਆ ਜੇ ਦੂਜੇ ਦੇ ਕੱਪੜੇ ਉੱਤੇ ਧਰ ਰਈ ਜਾਂਦਾ ਉਹ ਖਾਣਾ ਉੱਤੇ ਖੋਖੋ ਕੇ ਸੋ ਇਹਨਾਂ ਨੇ ਇਹ ਵੀ ਉੱਥੋਂ ਕੀਤਾ ਵੀ ਲੰਗਰ ਪੱਕੇ ਥਾਂ ਤੇ ਬੈਠ ਕੇ ਛਕੀਏ ਤੇ ਬਾਕੀ ਥਾਂ ਤੇ ਲੰਗਰ ਛਕਣ ਵਾਲਦੇ ਨਗਰ ਕੀਰਤਾਂ ਵਿਚ ਇਹਨਾਂ ਦੇ ਵੱਲੋਂ ਆਪ ਰਾਉਸ ਕਿੰਦਾ ਜੇ ਆਪਛਲੇ ਸਾਰੇ ਨੇ ਇੱਕ ਸਮਾਗਮ ਬਹੁਤ ਵੱਡਾ ਕਰਮੋਨੀ ਦੀ ਰਸਮੀ ਤੇ ਕਰਵਾਇਆ ਸੀ ਉਹਨਾਂ ਮੱਸਦੀਆਂ ਸੀ ਕਿ ਲੰਗਰ ਲਾਇਆ ਜਾਣਾ ਤੇ ਕਿੰਦੇ ਵੀ ਜੇ ਹੁਣ ਦੋ ਤਿੰਨ ਲੰਗਰ ਕੀ ਤੋਂ ਇੱਕੋ ਦਿਨ ਤੋਂ ਹੋਣ ਫੇਰਦੇ ਅਸੀਂ ਨਹੀਂ ਸੁਭਾਅ ਦਾ ਜਵੇ ਇੱਕ ਲੰਗਰ ਕੀ ਪਰ ਇੱਕ ਦਿਨ ਵਿੱਚ ਹੋਵੇ ਤੇ ਸਾਡੇ ਨਾਲ ਸੰਪਰਕ ਹੋਵੇ ਕਿ ਅਸੀਂ ਖੁਦ ਪ੍ਰਬੰਧ ਕਰਾਂਗੇ ਕਿ ਉਹਦੇ ਵਿੱਚ ਲੰਗਰ ਵਰਤੋਂ ਵਾਸਤੇ ਪੰਗਤਾਂ ਵਿੱਚ ਭਾ ਕੇ ਸਾਡੇ ਨਾਲ ਨੌਜਵਾਨ ਦੀ ਸੇਵਾ ਕਰਾਂਗੇ ਸਭੀ ਬਰਾ ਮੱਜਾ ਉਸਮੇ ਸ੍ਰੀ ਹਰਿਦੇਵ ਦਾ ਜਨਮ ਹੈ ਕਿ ਲੰਗਰ ਅਸੀਂ ਸ਼ਿਕਾਈਏ ਪਰ ਅਸੀਂ ਅਸੀਂ ਤਾਂ ਘਰ ਪਿਰ ਵਾਸਤੇ ਆਉਨੇ ਆ ਨਾ ਬਹੁਤੇ ਇਹਦੇ ਭਾਈ ਬੜੇ ਨਗਰ ਕੀਪਰਾ ਜਹਾਜ਼ ਨਹੀਂ ਭਰ ਲਈ ਬੜੀਆਂ ਪ੍ਰਭਾਤ ਵੇਗਿਆ ਜਾਏ ਆ ਬਰੇ ਗੁਰੂ ਘਰ ਮੱਦੇ ਕੇ ਕਰ ਹੁਣ ਤਾਂ ਤਰ ਗਿਆ ਹੋਏਗਾ ਕਿਸੇ ਬੰਦੇ ਨੇ ਕਿਸੇ ਨੂੰ ਪੁੱਛਿਆ ਕੀ ਇਹਦਾ ਹੁਣ ਤਾਂ ਤਰ ਗਿਆ ਹੋਏਗਾ ਉਹ ਕਹਿੰਦਾ ਤਰਨਾ ਤੋਨਾ ਜੀ ਆਪਾਂ ਤਾਂ ਪੀਜੇ ਕੁਜੇ ਛਕਣ ਵਾਸਤੇ ਜਾਂਦੇ ਹੁੰਦੇ ਆਪਾਂ ਤਾਂ ਸਵੇਰੇ ਸੁੱਵੇ ਖਾਣੇ ਖੈਂਦੇ ਵੀ ਆਪਾਂ ਕੰਮ ਕੀ ਰੋੜ ਤੇ ਹੀ ਹੁੰਦੇ ਆ ਨਾ ਵੀ ਅਸੀਂ ਪਤਾ ਨਹੀਂ ਮੈਂ ਹਰਾਲ ਹੋਣਾ ਵੀ ਕਿੰਨਾ ਕਰਦਾ ਖਾ ਸਕਦਾ ਐ ਐ ਇੱਕ ਸੁੱਵੇ ਖਾਦਾ ਐ ਤੇ ਇੱਥੇ ਖਾਦੇ ਹੁਣ ਭਾਰੀ ਹੋ ਗਿਆ ਤੇ ਬੰਦਾ ਕਿਲਾ

ਵੀ ਸਾਡੇ ਗੁਰੂ ਨੇ ਕਿਹਾ ਅੰਨ ਦੇਵਤਾ ਅਨੂ ਦੇਵਤਾ ਗਿਆ ਤੇ ਅਸੀਂ ਪਰ ਉਹ ਦੇਵਤਾ ਕਹੋ ਸਮਝਿਆ ਅਸੀਂ ਕਿ ਬਿਆਦਗੀ ਕਰਦੇ ਵੀ ਸਬਾਨ ਵੇਖਣਾ ਇਹਦਾ ਵੀ ਇਹਦਾ ਵੀ ਵੇਖਣਾ ਤੇ ਮੈਂ ਕੀਰ ਨੂੰ ਪੁੱਛਿਆ ਮੈਂ ਕਿ ਵੀ ਸਾਰੇ ਸਤਾਲਾ ਖਾਈ ਜਾਣਾ ਹੈ ਬਈ ਦੱਸ ਇੰਨਾ ਖਾਣ ਲੈਣਾ ਉਹਨਾਂ ਕਿ ਕੀ ਗੱਲ ਹੈ ਤੇ ਮੇਰਾ ਹੋਰ ਮੈਂ ਵੇਖਣ ਵਾਸਤੇ ਲੈਣਾ ਸਤਾਲਾ ਤੋਂ ਮੈਂ ਕਿਹਾ ਪੰਜਾਬੀ ਦੇ ਘਰੋਂ ਮੈਂ ਕਿਹਾ ਹੋਰ ਮੈਂ ਕਿਹਾ ਬਈ ਮੁਰਗੇ ਚੱਕਰ ਦੀ ਜ਼ੋਰ ਤਨੀ ਬਹਿੰਦੀ ਇਹਨਾਂ ਤੇ ਪੈ ਜਾਵੇ ਦਵਾਈ ਕੋਈ ਖਾ ਲਈਦੀ ਆ ਫਿਰ ਵੀ ਇਹਦੇ ਵਾਦ ਨਾ ਦਿਖਾਤਾ ਜਾਵੇ ਇਕਦਾਂ ਹੀ ਹੱਥੇ ਜਖੜਾ ਹੁੰਦਾ ਆਗੇ ਵੀ ਇਕਦਾਂ ਹੀ ਖਾਣਾ ਹੁੰਦਾ ਉਹ ਮੈਂ ਕਿ ਖਾਈਏ ਉਹਨਾ ਕਿ ਮੜ ਕੇ ਡਾਕਟਰ ਦੀ ਦਵਾਈ ਦੀ ਲੋੜ ਨਾ ਪਵੇ ਇਹਦਾ ਜਾਨੀਜੀ ਕਮੇਟੀ ਵਾਲੇ 55 ਰੁਪਏ ਦੀ ਸਰਕੀ ਘਟਾਈ ਦੀ ਕੌਣ ਜਾ ਰਹੀ ਹੈ ਇਕਦਾਂ ਹੀ ਪੂਰੇ ਕਰਨੇ ਕਿੰਦਾ ਹੁਣ ਆਕੇ ਯਾਦ ਵੀ ਪੈਸੇ ਪੂਰੇ ਕਰਨਾ ਉਹ ਤਾਂ ਪਹਿਨੇ ਕਹੀਆਂ ਲਈ ਵੀ ਅਸੀਂ ਪੈਸੇ ਪੂਰੇ ਕਰਨੇ ਆਂ ਇਹ ਤੰਦੂਰਾ ਸਿੱਖ ਵਾਲੇ ਵੀਰੇ ਇਹਨਾਂ ਨੇ ਉਦੋਂ ਨੂੰ ਕੀਤਾ ਵੀ ਪੰਤਤ ਜਹ ਹੈ ਕਿ ਪ੍ਰਸ਼ਾਦਾ ਛਕੀਏ ਅਸੀਂ ਬਣਾਈਏ ਗੁਰੂ ਘਰ ਦੀ ਮਰਜ਼ਾ ਸਾਗੇ ਗੁਰੂਆਂ ਨੇ ਪਹਿਲਾ ਪੰਗ ਤੁਸੀਂ ਪਾਛਾ ਸੰਗਤ ਤੁਸੀਂ ਦਰਬਾਰ ਸਾਹਿਬ ਜਾਓ ਦਰਸ਼ਕ ਹੋਊਗੀ ਜਥਾ ਨਹੀਂ ਜਦੋਂ ਜਾਣੇ ਹੈ ਤੇ ਸਭ ਤੋਂ ਪਹਿਲਾਂ ਇਸ਼ਾਰਾ ਕਰੀਏ ਸਭ ਤੋਂ ਪਹਿਲਾਂ ਅੱਗੇ ਪੈਦਾ ਸੰਗਤਾ ਹੋ ਗਿਆ ਸੀ ਉਹਦਾ ਵੀ ਮਤਲਬ ਸੀ ਕਿ ਸੰਗਤਾਂ ਸੱਜ ਜਾਂਦੀ ਹੈ ਇਸ਼ਾਰਾ ਕਰਕੇ ਇੱਕਦ ਕਰੋਤਾਰੀ ਹੋ ਜਾਣੇ ਦੂਜਾ ਗੁਰੂ ਦੀ ਪਾਕਿਸ਼ ਦੇ ਪਾਤਰ ਬਣ ਜਾਣੇ ਮੁੜ ਕੇ ਫਿਰ ਪਹਿਲਾ ਲੰਗਰ ਆਉਂਦਾ ਹੈ ਪਹਿਲਾ ਪ੍ਰਸ਼ਾਦਾ ਛਕੋ ਫਿਰ ਪੰਗਲੇ ਚ ਜਾ ਕੇ ਫਿਰ ਜਾ ਕੇ ਸੰਗਤਾਂ ਦੇ ਵਿੱਚ ਬਹਿਣਾ ਕਿ ਸਤਿਗੁਰਾਂ ਨੇ ਮਰਯਾਦਾ ਬਣਾਈ ਹੈ ਤੇ ਆਪਾਂ ਆਪਾਂ ਦੇ ਭਾਈ ਵੇਖਦੇ ਨਹੀਂ ਐ ਪਹਿਲਾਂ ਆ ਕੇ ਜਾਉਦੋਂ ਮੱਥਾ ਟੇਕਣਾ ਹੁੰਦਾ ਤਾਂ ਵੀ ਕਈ ਵਾਰੀ ਭੱਜਦੀ ਕਾਲੀ ਹੁੰਦੀ ਆ ਵੀ ਜਾ ਕੇ ਉਹਨਾਂ ਲੰਗਰ ਨਾ ਮੋਕੇ ਜਾਂ ਵੀ ਉੱਥੇ ਵੀ ਜਾ ਕੇ ਫੱਟੇ ਲੱਕੜੀਆਂ ਸੀ ਸਾਡੇ ਹਾਲਾਤ ਐਸੇ ਬਣੇ ਆ ਨਾ ਇਸ ਲਈ ਵੀ ਆਪਾਂ ਇੱਕ ਆਪਾਂ ਨਿਜੋ ਬਣਾएंगे ਜਿਸਨੂੰ ਖਾਣ ਚੱਲਣਾ ਹੈ ਉਹ ਤਰਦੂਰਾ ਸੇਖ ਵਾਲੇ ਵੀਰ ਇਹਨਾਂ ਦੇ ਪੂਰਤਨ ਜਿਹੜਾ ਮਕਸਦ ਆ ਸਰਦਾਰ ਸਰਦਾਰ ਗੁਰਦੇਵ ਸਿੰਘ ਹਣੀ ਇਹਨਾਂ ਦੇ ਮੈਂਬਰ ਐ ਤੁਹਾਡੀ ਐ ਸਕਮਿਟੀ ਚੋਂ ਤੁਹਾਡੇ ਇਥੋਂ ਗੁਰੂ ਘਰ ਵੱਲੋਂ